ਤੇ ਦੋ ਫਰਵਰੀ ਨੂੰ ਜਿਹੜੀ ਪਵਿੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ, ਉਹ ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਰਾਹੀਂ ਘਰ ਘਰ ਸੰਦੇਸ਼ ਪਹੁੰਚਾ ਸਕੀਏ। ਉਸ ਤੋਂ ਪਹਿਲਾਂ ਅਸੀਂ ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੂੰ ਅਸੀਂ ਇੱਥੇ ਉਹਨਾਂ ਨੂੰ ਇਨਵਾਈਟ ਕੀਤਾ ਸੀ, ਉਹ ਆਏ ਸਨ ਔਰ ਉਹਨਾਂ ਨੇ ਸਾਨੂੰ ਪਵਿੱਤਰ ਸਰੋਵਰ ਦੀ ਇਸ ਕਾਰ ਸੇਵਾ ਦੇ ਵਿੱਚ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ। ਔਰ ਇੱਕ ਟ੍ਰੀਟਮੈਂਟ ਪਲਾਂਟ ਜਿਹੜਾ ਸਾਰੇ ਸ਼ਹਿਰ ਦੀ, ਸਾਰੇ ਮੰਦਰ ਟਰਸਟ ਦੀ ਉਹਨਾਂ ਕੋਲ ਡਿਮਾਂਡ ਰੱਖੀ ਗਈ ਹੈ, ਉਹ ਵੀ ਉਹਨਾਂ ਨੇ ਕਿਹਾ ਵੀ ਮੈਂ ਜਲਦੀ ਤੋਂ ਜਲਦੀ ਇਸ ਪਵਿੱਤਰ ਸਰੋਵਰ ਦੇ ਵਿੱਚ ਟ੍ਰੀਟਮੈਂਟ ਪਲਾਂਟ ਲਗਾ ਦਾਂਗਾ। ਹੁਣ ਮੇਰੀ ਸਾਰੇ ਸ਼ਹਿਰ ਨੂੰ ਪੁਰਜ਼ੋਰ ਅਪੀਲ ਹੈ, ਚਾਹੇ ਸਾਰੀ ਸ- ਸੰਗਤ ਜਿਹੜੀ ਸਿੱਖ ਸੰਗਤ ਹੈ, ਚਾਹੇ ਹਿੰਦੂ ਸੰਗਤ ਹੈ, ਕਿਉਂਕਿ ਇਹ ਜਿਹੜਾ ਪਵਿੱਤਰ ਸਰੋਵਰ ਹੈ, ਹਿੰਦੂ ਸਿੱਖ ਏਕਤਾ ਦਾ ਇਹ ਪ੍ਰਤੀਕ ਹੈ। ਔਰ ਨੌਵੀਂ ਦਸਵੀਂ ਦੇ ਮੇਲੇ ਤੇ, ਚਾਹੇ ਉਹ ਸਾਵਨ ਦਾ ਮੇਲਾ ਹੋਵੇ, ਚਾਹੇ ਨੌਵੀਂ ਦਸਵੀਂ ਦਾ ਹੋਵੇ, ਚਾਹੇ ਸ਼ਿਵਰਾਤਰੀ ਦਾ ਮੇਲਾ ਹੋਵੇ, ਅਸੀਂ ਹਿੰਦੂ ਸਿੱਖ ਭਾਈਚਾਰਾ ਇਕੱਠੇ ਇੱਥੇ ਇਸ਼ਨਾਨ ਕਰਦੇ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਪਵਿੱਤਰ ਸਰੋਵਰ ਦੇ ਵਿੱਚ, ਜਿਹੜਾ ਕਿ ਭਗਵਾਨ ਕਾਰਤਿਕ ਸਵਾਮੀ ਦੇ ਨਾਂ ਤੇ ਅਚਲੇਸ਼ਵਰ ਧਾਮ ਮੰਨਿਆ ਜਾਂਦਾ ਹੈ, ਔਰ ਗੁਰੂ ਨਾਨਕ ਦੇਵ ਜੀ ਜਿਹੜੀ ਪਹਿਲੀ ਪਾਤਸ਼ਾਹੀ ਹੈ ਸਾਡੀ, ਉਹਨਾਂ ਨੇ ਵੀ ਸਿੱਧ ਗੋਸ਼ਟੀ ਜਿਹੜੀ ਹੈ ਇਸ ਪਵਿੱਤਰ ਸਰੋਵਰ ਦੇ ਉੱਤੇ ਆ ਕੇ ਕੀਤੀ, ਜਿਸ ਕਰਕੇ ਅਸੀਂ ਸਾਰੀ ਹਿੰਦੂ ਸੰਗਤ ਔਰ ਸਿੱਖ ਸੰਗਤ ਇਕੱਠੇ ਹੋ ਕੇ ਇਸ ਜਗ੍ਹਾ ਨੂੰ, ਇਸ ਗੁਰਦੁਆਰਾ ਸਾਹਿਬ ਨੂੰ, ਇਸ ਅਚਲੇਸ਼ਵਰ ਦੇ ਮੰਦਿਰ ਨੂੰ ਬਕਾਇਦਾ ਪੂਜਦੇ ਹਾਂ ਔਰ ਰੋਜ਼ ਦੇ ਰੋਜ਼ ਇੱਥੇ ਆ ਕੇ ਨਤਮਸਤਕ ਹੁੰਦੇ ਹਾਂ। ਮੇਰੀ ਅਪੀਲ ਸਾਰੀ ਹਿੰਦੂ ਸੰਗਤ ਨੂੰ ਹੈ ਔਰ ਸਾਰੀ ਸਿੱਖ ਸੰਗਤ ਵੀ ਜਿੱਦਾਂ ਇਸ ਪਵਿੱਤਰ ਸਰੋਵਰ ਨੂੰ ਅਸੀਂ ਮੰਨਦੇ ਹਾਂ, ਅੱਜ ਮੌਕਾ ਮਿਲਿਆ ਪੱਚੀ ਸਾਲ ਬਾਅਦ। ਪੱਚੀ ਸਾਲ ਪਹਿਲਾਂ ਸ਼੍ਰੀ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਨੇ ਹੀ ਇਸ ਪਵਿੱਤਰ ਸਰੋਵਰ ਦੀ ਸੇਵਾ ਕੀਤੀ। ਅੱਜ ਫੇਰ ਸ਼੍ਰੀ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਨੂੰ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਮੈਂ ਸਾਰੀ ਸੰਗਤ ਅੱਗੇ ਅਪੀਲ ਕਰਦਾ ਕਿ ਸਾਰੇ ਸ਼ਹਿਰ ਵਾਲਿਆਂ ਨੂੰ ਫੇਰ ਅਸੀਂ ਬੇਨਤੀ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਵੱਲੋਂ ਕਰਦੇ ਹਾਂ ਵੀ ਸਵੇਰ ਦਾ ਜਿਹੜਾ ਲੰਗਰ ਚਾਹ ਦਾ ਉਹ ਇੱਥੇ ਲੱਗਾ ਹੋਏਗਾ। ਦੁਪਹਿਰ ਦਾ ਭੋਜਨ ਜਿਹੜਾ ਦਾਲ ਫੁਲਕੇ ਦਾ ਵੀ ਪ੍ਰਬੰਧ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਲਗਾਏਗਾ ਔਰ ਸੇਵਾ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਸਾਨੂੰ ਸਾਰੀਆਂ ਪਾਰਟੀਆਂ ਨੇ, ਅਸੀਂ ਸਾਰੇ ਮੰਦਰਾਂ 'ਚ ਹੋ ਕੇ ਆਏ, ਸਾਰੇ ਧਾਰਮਿਕ ਸਥਾਨਾਂ ਤੇ ਹੋ ਕੇ ਆਏ, ਖਾਸ ਕਰ ਦੈਨਿਕ ਪ੍ਰਾਰਥਨਾ ਸਭਾ ਹੋਈ, ਸ਼ਨੀ ਮੰਦਿਰ ਹੋਇਆ, ਕਾਲੀ ਦੁਆਰੇ ਦਾ ਮੰਦਿਰ ਹੋਇਆ, ਮੁਰਗੀ ਮੱਲਾ ਰਾਮ ਜੀ ਦਾ ਮੰਦਿਰ ਹੋਇਆ, ਆਪਣੇ ਬਾਬਾ ਭੂਰਨਾਥ ਜੀ ਦਾ ਮੰਦਿਰ ਹੋਇਆ, ਕੋਈ ਵੀ ਮੰਦਿਰ ਐਸਾ ਨਹੀਂ ਜਿਹੜਾ ਅਸੀਂ ਛੱਡਿਆ ਹੋਵੇ। ਅਸੀਂ ਸਾਰੇ ਮੰਦਿਰਾਂ ਦੇ ਮੁਖੀਆਂ ਨੂੰ, ਉਹਨਾਂ ਦੇ ਸੇਵਾਦਾਰਾਂ ਨੂੰ ਬੇਨਤੀ ਕੀਤੀ ਹੈ ਵੀ ਇਸ ਪਵਿੱਤਰ ਸਰੋਵਰ ਚ ਆਓ ਤੇ ਇਸ ਕਾਰ ਸੇਵਾ ਨੂੰ ਪੂਰਨ ਤੌਰ ਤੇ ਜਲਦੀ ਤੋਂ ਜਲਦੀ ਜਿਹੜੀ ਲੋਕਾਂ ਦੀ ਇੱਛਾ ਪੂਰਨ ਕਰ ਸਕਣ।
ਇਹ ਸਟਾਰਟ ਕਿੱਦਾਂ ਤੇ ਹੋਏਗੀ ਜਿਹੜੀ ਕਾਰ ਸੇਵਾ?
ਇਹ ਜਿਹੜੀ ਮੈਂ ਦੱਸਿਆ ਅੱਗੇ ਕਿ ਨੌਂ ਵਜੇ ਸਵੇਰੇ ਹਵਨ ਯੱਗ ਦਾ ਆਯੋਜਨ ਕੀਤਾ ਗਿਆ, ਸਾਢੇ ਨੌਂ ਵਜੇ ਪਵਿੱਤਰ ਸਰੋਵਰ ਦੀ ਆਰਤੀ ਹੋਏਗੀ, ਦਸ ਵਜੇ ਜਿਹੜੀ ਕਾਰ ਸੇਵਾ ਸਾਧੂ ਸੰਤਾਂ ਰਾਹੀਂ ਪਹਿਲਾਂ ਸ਼ੁਰੂ ਕੀਤੀ ਜਾਏਗੀ। ਉਸ ਤੋਂ ਬਾਅਦ ਸਾਰੀ ਸੰਗਤ ਰਲ ਮਿਲ ਕੇ ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਅਸੀਂ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਦਿਖਾਣਾ ਹੈ ਵੀ ਇਹ ਜਿਹੜਾ ਮੰਦਿਰ ਤੇ ਗੁਰਦੁਆਰਾ ਬਿਲਕੁਲ ਇਕੱਠੇ ਹਨ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ।